ਦੋਸਤੋ, ਕੀ ਤੁਸੀਂ ਵੀ ਫੇਸਬੁੱਕ ਤੇ ਪ੍ਰੋਫਾਈਲ ਜਾਂ ਪੇਜ ਬਣਾ ਕੇ ਵਧੀਆ ਕੰਮ ਕਰ ਰਹੇ ਹੋ, ਪਰ ਫਿਰ ਵੀ ਤੁਹਾਡੇ ਫੋਲੋਅਰ ਨਹੀਂ ਵੱਧ ਰਹੇ? ਜਾਂ ਫਿਰ ਤੁਸੀਂ ਆਪਣੀ ਪ੍ਰੋਫਾਈਲ ਜਾਂ ਪੇਜ ਦੇ ਉੱਪਰ ਹਰ ਰੋਜ਼ ਵਧੀਆ ਵੀਡੀਓ, ਰੀਲ ਜਾਂ ਪੋਸਟ ਅਪਲੋਡ ਕਰਦੇ ਹੋ, ਪਰ ਫਿਰ ਵੀ ਤੁਹਾਡੀ ਕਿਸੇ ਵੀ ਵੀਡੀਓ, ਪੋਸਟ ਜਾਂ ਰੀਲ ਉੱਪਰ ਵਿਊ ਨਹੀਂ ਆਉਂਦੇ ਤੇ ਨਾ ਹੀ ਕੋਈ ਵਾਇਰਲ ਹੁੰਦੀ ਹੈ? ਸੋ ਇਸ ਦਾ ਸਭ ਤੋਂ ਵੱਡਾ ਕਾਰਨ ਹੁੰਦਾ ਫੇਸਬੁੱਕ ਦੇ ਵਿੱਚ ਕੁਝ ਸੈਟਿੰਗਾਂ, ਜੋ ਕਿ ਤੁਹਾਡੇ ਕੋਲੋਂ ਜਾਣੇ ਅਣਜਾਣੇ ਦੇ ਵਿੱਚ ਚੇਂਜ ਹੋ ਜਾਂਦੀਆਂ ਨੇ, ਜਿਨ੍ਹਾਂ ਵੱਲ ਤੁਸੀਂ ਮੁੜ ਕੇ ਧਿਆਨ ਹੀ ਨਹੀਂ ਦਿੰਦੇ ਤੇ ਤੁਹਾਨੂੰ ਪਤਾ ਹੀ ਨਹੀਂ ਲੱਗਦਾ, ਜਿਸ ਕਰਕੇ ਤੁਹਾਡੇ ਪੇਜ ਦੀ ਗਰੋਥ ਦਿਨੋਂ ਦਿਨ ਡਾਊਨ ਹੋ ਜਾਂਦੀ ਹੈ ਤੇ ਤੁਹਾਡੀ ਕੋਈ ਵੀ ਵੀਡੀਓ, ਰੀਲ ਜਾਂ ਪੋਸਟ ਵਾਇਰਲ ਨਹੀਂ ਹੁੰਦੀ। ਸੋ ਆਖਿਰ ਕੀ ਨੇ ਇਹ ਸੈਟਿੰਗਾਂ, ਤੁਸੀਂ ਕਿਵੇਂ ਆਪਣੇ ਪੇਜ ਦੇ ਵਿੱਚ ਚੈੱਕ ਕਰਨੀਆਂ ਨੇ ਕਿ ਇਹ ਠੀਕ ਨੇ ਜਾਂ ਤੁਹਾਡੇ ਕੋਲੋਂ ਛੇੜੀਆਂ ਗਈਆਂ? ਸੋ ਇਸੇ ਬਾਰੇ ਤੁਹਾਨੂੰ ਅੱਜ ਪੂਰੀ ਜਾਣਕਾਰੀ ਦੇਣੀ ਆ। ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ। ਸੋ ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ, ਸੋ ਜੇਕਰ ਤੁਹਾਡਾ ਪੇਜ ਹੈ ਜਾਂ ਪ੍ਰੋਫਾਈਲ ਹੈ, ਦੋਵਾਂ ਤੇ ਇਹ ਸੈਟਿੰਗਾਂ ਇਸੇ ਤਰ੍ਹਾਂ ਹੀ ਕੀਤੀਆਂ ਜਾਣਗੀਆਂ ਜਿਵੇਂ ਕਿ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਸੀਂ ਆਪਣੇ ਪੇਜ ਨੂੰ ਓਪਨ ਕਰ ਲੈਣਾ ਤੇ ਉੱਪਰ ਤੁਸੀਂ ਦੇਖ ਸਕਦੇ ਹੋ ਸਾਈਡ ਤੇ ਤੁਹਾਨੂੰ ਤੁਹਾਡੇ ਪੇਜ ਜਾਂ ਪ੍ਰੋਫਾਈਲ ਦਾ ਆਈਕਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਹਾਨੂੰ ਇੱਥੇ ਇੱਕ ਸੈਟਿੰਗ ਵਾਲਾ ਆਈਕਨ ਦਿਖਾਈ ਦਊ, ਤੁਸੀਂ ਉਸ ਉੱਪਰ ਕਲਿੱਕ ਕਰ ਦੇਣਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਕ ਨਵਾਂ ਇੰਟਰਫੇਸ ਖੁੱਲ੍ਹ ਕੇ ਤੁਹਾਡੇ ਸਾਹਮਣੇ ਆ ਜਾਣਾ ਤੇ ਤੁਸੀਂ ਸਕਰੋਲ ਕਰਕੇ ਹੇਠਾਂ ਚਲੇ ਜਾਣਾ। ਇੱਥੇ ਤੁਹਾਨੂੰ ਇੱਕ ਆਪਸ਼ਨ ਦਿਖਾਈ ਦੇ ਦੇਣਾ, how people can find and contact you, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ। ਸੋ ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਤੁਹਾਨੂੰ ਤਿੰਨ ਸੈਟਿੰਗਾਂ ਦਿਖਾਈ ਦੇਣਗੀਆਂ। ਸੋ ਪਹਿਲੇ ਨੰਬਰ ਤੇ ਤੁਸੀਂ ਦੇਖ ਸਕਦੇ ਹੋ allow search engine outside Facebook to link to your page. ਸੋ ਜੇਕਰ ਇਹ ਤੁਹਾਡੀ ਫੇਸਬੁੱਕ ਪੇਜ ਜਾਂ ਪ੍ਰੋਫਾਈਲ ਦੇ ਵਿੱਚ ਆਫ ਹੈ ਤਾਂ ਤੁਸੀਂ ਇਸ ਨੂੰ ਔਨ ਕਰ ਲੈਣਾ। ਸੋ ਇਸ ਨੂੰ ਔਨ ਕਰਨ ਨਾਲ ਕੀ ਹੋਵੇਗਾ ਕਿ ਜਦੋਂ ਕੋਈ ਵੀ ਵਿਅਕਤੀ ਤੁਹਾਡੇ ਪੇਜ ਨੂੰ ਜਾਂ ਪ੍ਰੋਫਾਈਲ ਨੂੰ ਗੂਗਲ ਉੱਪਰੋਂ ਜਾਂ ਕ੍ਰੋਮ ਉੱਪਰੋਂ ਸਰਚ ਮਾਰੇਗਾ ਤਾਂ ਉਹ ਸਿੱਧਾ ਤੁਹਾਡਾ ਪੇਜ ਉੱਪਰ ਪਹੁੰਚ ਜਾਵੇਗਾ। ਸੋ ਉਸ ਤੋਂ ਬਾਅਦ ਤੁਸੀਂ ਦੂਸਰੇ ਨੰਬਰ ਤੇ ਦੇਖ ਸਕਦੇ ਹੋ allow your page to be recommended to people looking at similar pages. ਸੋ ਜੇਕਰ ਇਹ ਵੀ ਤੁਹਾਡੇ ਪੇਜ ਤੇ ਆਫ ਹੈ ਤਾਂ ਤੁਸੀਂ ਇਸ ਨੂੰ ਔਨ ਕਰ ਲੈਣਾ। ਇਸ ਨੂੰ ਔਨ ਕਰਨ ਨਾਲ ਕੀ ਹੋਵੇਗਾ ਕਿ ਜਦੋਂ ਕੋਈ ਵੀ ਵਿਅਕਤੀ ਜੋ ਤੁਹਾਡੇ ਪੇਜ ਦੀ ਕੈਟਾਗਰੀ ਹੈ ਉਸੇ ਹੀ ਕੈਟਾਗਰੀ ਵਾਲਾ ਕੋਈ ਪੇਜ ਸਰਚ ਮਾਰੇਗਾ ਤਾਂ ਉਸ ਨੂੰ ਤੁਹਾਡਾ ਪੇਜ ਵੀ ਸ਼ੋਅ ਹੋਵੇਗਾ ਤੇ ਉਹ ਤੁਹਾਡਾ ਪੇਜ ਓਪਨ ਕਰਕੇ ਤੁਹਾਨੂੰ ਫੋਲੋ ਕਰ ਸਕਦਾ ਹੈ। ਸੋ ਉਸ ਤੋਂ ਬਾਅਦ ਨੰਬਰ ਤਿੰਨ ਤੇ ਤੁਸੀਂ ਦੇਖ ਸਕਦੇ ਹੋ ਮੈਸੇਜਿੰਗ। ਸੋ ਇਸ ਦੇ ਵਿੱਚ ਲਿਖਿਆ ਹੋਇਆ allow people to message to your page. ਸੋ ਜੇਕਰ ਇਹ ਤੁਹਾਡੇ ਪੇਜ ਤੇ ਆਫ ਹੈ, ਤੁਸੀਂ ਇਸ ਨੂੰ ਵੀ ਔਨ ਕਰ ਲੈਣਾ। ਇਸ ਨਾਲ ਕੀ ਹੋਵੇਗਾ ਕਿ ਤੁਹਾਡੇ ਪੇਜ ਤੇ ਤੁਹਾਨੂੰ ਕੋਈ ਵੀ ਮੈਸੇਜ ਕਰ ਸਕਦਾ ਹੈ। ਸੋ ਉਸ ਤੋਂ ਬਾਅਦ ਤੁਸੀਂ ਬੈਕ ਆ ਜਾਣਾ। ਸੋ ਉਸ ਤੋਂ ਬਾਅਦ ਤੁਸੀਂ ਅੱਗੇ ਇੱਕ ਆਪਸ਼ਨ ਦੇਖ ਸਕਦੇ ਹੋ ਫੋਲੋਅਰ ਐਂਡ ਪਬਲਿਕ ਕੰਟੈਂਟ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ। ਤੁਸੀਂ ਇੱਥੇ ਇੱਕ ਚੀਜ਼ ਦੇਖਣੀ ਹੈ, ਉੱਪਰ ਹੀ ਤੁਸੀਂ ਦੇਖ ਸਕਦੇ ਹੋ ਲਿਖਿਆ ਹੈ who can follow my page public, ਇਹ ਪਬਲਿਕ ਹੀ ਤੁਹਾਡੇ ਪੇਜ ਦੇ ਵਿੱਚ ਜਾਂ ਪ੍ਰੋਫਾਈਲ ਦੇ ਵਿੱਚ ਹੋਣਾ ਚਾਹੀਦਾ ਹੈ। ਸੋ ਉਸ ਤੋਂ ਬਾਅਦ ਤੁਸੀਂ ਬੈਕ ਆ ਜਾਣਾ। ਬੈਕ ਆ ਕੇ ਤੁਹਾਨੂੰ ਇੱਥੇ ਇੱਕ ਹੋਰ ਆਪਸ਼ਨ ਦਿਖਾਈ ਦੇ ਦੇਣਾ ਪੇਜ ਐਂਡ ਟੈਗਿੰਗ, ਤੁਸੀਂ ਇਸ ਦੇ ਉੱਪਰ ਕਲਿੱਕ ਕਰ ਦੇਣਾ ਹੈ। ਇਸ ਉੱਪਰ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਪਹਿਲੇ ਨੰਬਰ ਤੇ ਆਪਸ਼ਨ ਤੁਹਾਨੂੰ ਦਿਖਾਈ ਦੇ ਰਿਹਾ ਹੈ who can post on your page.
ਸੋ ਜੇਕਰ ਇਹ ਤੁਹਾਡੇ ਪੇਜ ਤੇ ਐਵਰੀਵਨ ਆ ਤਾਂ ਤੁਸੀਂ ਇਸ ਨੂੰ ਓਨਲੀ ਮੀ ਦੇ ਉੱਪਰ ਸੇਵ ਕਰ ਲੈਣਾ ਹੈ। ਸੋ ਉਸ ਤੋਂ ਬਾਅਦ ਤੁਸੀਂ ਅਗਲਾ ਆਪਸ਼ਨ ਦੇਖ ਸਕਦੇ ਹੋ, allow others to share your post to their story. ਸੋ ਜੇਕਰ ਇਹ ਵੀ ਤੁਹਾਡੀ ਫੇਸਬੁੱਕ ਪੇਜ ਜਾਂ ਪ੍ਰੋਫਾਈਲ ਦੇ ਵਿੱਚ ਆਫ ਹੈ ਤਾਂ ਤੁਸੀਂ ਇਸ ਨੂੰ ਔਨ ਕਰ ਲੈਣਾ। ਇਸ ਨਾਲ ਸੋ ਇਸ ਨਾਲ ਕੀ ਹੋਵੇਗਾ ਕਿ ਜਦੋਂ ਤੁਸੀਂ ਕੋਈ ਵੀ ਪੋਸਟ ਆਪਣੇ ਪੇਜ ਤੇ ਜਾਂ ਪ੍ਰੋਫਾਈਲ ਤੇ ਅਪਲੋਡ ਕਰੋਗੇ ਤਾਂ ਉਸ ਨੂੰ ਦੇਖਣ ਵਾਲਾ ਵਿਅਕਤੀ ਉਸ ਨੂੰ ਆਪਣੀ ਸਟੋਰੀ ਲਾ ਸਕਦਾ ਹੈ। ਸੋ ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਸਕਦੇ ਹੋ, allow other to view and leave review on your page. ਸੋ ਜੇਕਰ ਇਹ ਵੀ ਤੁਹਾਡੀ ਪ੍ਰੋਫਾਈਲ ਜਾਂ ਪੇਜ ਦੇ ਵਿੱਚ ਆਫ ਹੈ ਤਾਂ ਤੁਸੀਂ ਇਸ ਨੂੰ ਔਨ ਕਰ ਲੈਣਾ। ਇਸ ਨਾਲ ਕੀ ਹੋਵੇਗਾ ਕਿ ਤੁਹਾਡੇ ਪੇਜ ਦੇ ਉੱਪਰ ਕੋਈ ਵੀ ਰਿਵਿਊ ਦੇ ਸਕਦਾ ਹੈ, ਜਿਸ ਨਾਲ ਤੁਹਾਡੇ ਪੇਜ ਦੀ ਵਧੀਆ ਰੀਚ ਵੱਧ ਜਾਵੇਗੀ। ਸੋ ਇਹ ਨੇ ਉਹ ਵਾਲੀਆਂ ਸੈਟਿੰਗਾਂ ਜੋ ਤੁਸੀਂ ਆਪਣੀ ਪ੍ਰੋਫਾਈਲ ਜਾਂ ਪੇਜ ਦੇ ਉੱਪਰ ਚੈੱਕ ਕਰਨੀਆਂ ਨੇ। ਸੋ ਜੇਕਰ ਇਹ ਤੁਹਾਡੀਆਂ ਸੈਟਿੰਗਾਂ ਠੀਕ ਨਹੀਂ ਤਾਂ ਤੁਸੀਂ ਠੀਕ ਕਰ ਲੈਣੀਆਂ ਨੇ, ਪਰ ਜੇ ਸੈਟਿੰਗਾਂ ਠੀਕ ਹੋਣ ਤੋਂ ਬਾਅਦ ਵੀ ਤੁਹਾਡੇ ਪੇਜ ਤੇ ਫੋਲੋਅਰ ਨਹੀਂ ਵੱਧ ਰਹੇ ਜਾਂ ਤੁਹਾਡੀ ਕੋਈ ਵੀ ਵੀਡੀਓ, ਰੀਲ ਜਾਂ ਪੋਸਟ ਤੇ ਵਿਊ ਨਹੀਂ ਆ ਰਹੇ ਤੇ ਨਾ ਹੀ ਵਾਇਰਲ ਹੋ ਰਹੀ ਹੈ, ਤਾਂ ਤੁਸੀਂ ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਿਓ, ਮੈਂ ਤੁਹਾਨੂੰ ਹੋਰ ਜਾਣਕਾਰੀ ਦੇ ਦੇਵਾਂਗਾ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਸੋਸ਼ਲ ਮੀਡੀਆ ਦੀ ਹਰ ਤਰ੍ਹਾਂ ਦੀ ਜਾਣਕਾਰੀ ਦੇ ਲਈ ਜੇਕਰ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇਕਰ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।